ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਂ ਕੁਲਵਿੰਦਰ ਸਿੰਘ ਹੈ ਜੀ।
ਕੁਲਵਿੰਦਰ ਸਿੰਘ। ਵੀਰ ਜੀ, ਕੀ ਤੁਹਾਡੇ ਨਾਲ ਰਾਤ ਚੋਰੀ ਦੀ ਵਾਰਦਾਤ ਹੋਈ ਹੈ, ਕਿਸ ਤਰ੍ਹਾਂ ਦੀ ਕੀ ਗੱਲਬਾਤ ਸੀਗੀ, ਸਾਂਝੀ ਕਰੋਗੇ?
ਹਾਂਜੀ। ਮੈਂ ਜੀ ਸੁਨਾਮ ਗਿਆ ਸੀ ਅਖੰਡ ਪਾਠ 'ਤੇ, ਗੁਰੂ ਨਾਨਕ ਦੇਵ ਜੀ ਦੇ ਅਖੰਡ ਪਾਠ ਪ੍ਰਕਾਸ਼ 'ਤੇ ਕੜਾਕੇ ਵਾਲੇ ਗੁਰਦੁਆਰੇ 'ਚ ਮੈਂ ਡਿਊਟੀ ਲਾ ਕੇ ਗਿਆ ਜੀ।
ਅੱਛਾ ਜੀ।
ਮੈਂ ਨੀਲੋਵਾਲ ਜਾ ਰਿਹਾ ਸੀਗਾ ਜੀ।
ਠੀਕ ਹੈ।
ਅਤੇ ਮੈਂ ਉੱਥੋਂ ਡਿਊਟੀ ਲਾ ਕੇ ਆਉਣੀ ਸੀਗੀ ਜੀ। ਅਤੇ ਜਦੋਂ ਮੈਂ ਕੱਚੇ ਪਹੇ 'ਚੋਂ ਜਾਣ ਲੱਗਾ ਜੀ, ਲੇਟ ਕਾਰਨ ਜੀ ਮੈਂ ਕੱਚੇ ਪਹੇ ਹੋ ਗਿਆ ਸੁਨਾਮ ਤੋਂ ਜੀ, ਗਊਸ਼ਾਲਾ ਵਾਲਾ। ਅਤੇ ਉੱਥੇ ਜਦੋਂ ਮੈਂ ਮੋੜ ਤੋਂ ਮੁੜਨ ਲੱਗਿਆ ਜੀ, ਉੱਥੇ ਤਿੰਨ ਚਾਰ ਮੁੰਡਿਆਂ ਨੇ ਮੈਨੂੰ ਲਾਈਨ 'ਤੇ ਘੇਰ ਲਿਆ ਜੀ।
ਠੀਕ ਹੈ।
ਘੇਰ ਕੇ ਜੀ ਉਹਨਾਂ ਨੇ ਮੇਰਾ ਗਲ ਤੋਂ ਕੁੜਤਾ ਮੈਂ ਫੜ ਲਿਆ ਜੀ ਅਤੇ ਮੈਂ ਭੱਜਣ ਛੁਡਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਰਾਡ ਕੱਢ ਲਈ। ਰਾਡ ਕੱਢ ਕੇ ਮੋਟਰਸਾਈਕਲ ਡੇਗ ਕੇ ਜੀ ਉੱਥੇ ਅਤੇ ਮੈਂ ਗੱਡੀ ਲਈ ਟੱਪ ਗਿਆ ਜੀ। ਅਤੇ ਹਾਂ, ਭੱਜ ਗਏ ਜੀ।
ਭੱਜ ਗਏ ਤੁਸੀਂ ਯਾਨੀ ਕਿ?
ਅਤੇ ਭੱਜ ਕੇ ਮੈਂ ਉੱਧਰ ਦੀ ਲਾਈਨ ਟੱਪ ਕੇ ਜੀ ਖੇਤਾਂ ਵਿੱਚ ਦੀ ਹੋ ਗਿਆ ਜੀ।
ਠੀਕ ਹੈ।
ਅਤੇ ਉਹਨਾਂ ਨੇ ਤਾਂ ਮੇਰਾ ਮੋਬਾਇਲ ਡਿੱਗਿਆ, ਇਹਨਾਂ ਨੇ ਮੋਟਰਸਾਈਕਲ ਖੋਹ ਲਿਆ ਉਹਨਾਂ ਨੇ ਜੀ।
ਠੀਕ ਹੈ।
ਹਾਂ, ਉਹ ਮੇਰੇ ਪਿੱਛੇ ਵੀ ਆਏ, ਮੈਨੂੰ ਕਹਿੰਦੇ ਤੇਰੇ ਗੋਲੀ ਮਾਰਾਂਗੇ, ਖੜ੍ਹ ਜਾ। ਅਤੇ ਰਾਡ ਤੀ ਉਹਨਾਂ ਕੋਲ ਜੀ।
ਉਹਨਾਂ ਕੋਲ ਕੋਈ ਹਥਿਆਰ ਹੈਗਾ ਸੀਗਾ? ਰਾਡ ਸੀਗੀ। ਜਿਵੇਂ ਤੁਸੀਂ ਦੱਸ ਰਹੇ ਹੋ ਵੀ ਗੋਲੀ ਮਾਰਨ ਦੀ ਗੱਲ ਕਰ ਰਹੇ ਸੀ, ਉਹਨਾਂ ਕੋਲ ਹੈਗਾ ਕੋਈ ਇਸ ਤਰ੍ਹਾਂ ਦਾ ਵੈਪਨ ਕੋਈ?
ਨਹੀਂ, ਮੈਂ ਪਿੱਛੇ ਮੁੜ ਕੇ ਦੇਖੀ ਨਹੀਂ ਫਿਰ ਉਹਨਾਂ ਕਨੀ ਜੀ।
ਤੁਸੀਂ ਤਾਂ ਵੈਪਨ ਨਹੀਂ ਦੇਖਿਆ?
ਨਾ ਜੀ, ਰਾਡ ਜ਼ਰੂਰ ਦੇਖੇ ਨੇ ਮੈਂ ਜੀ।
ਰਾਡ ਜ਼ਰੂਰ ਦੇਖੇ। ਕੋਈ ਸੱਟ ਫੇਟ ਤਾਂ ਨਹੀਂ ਮਾਰੀ?
ਹਾਂ, ਨਾ, ਸੱਟ ਫੇਟ ਨਹੀਂ ਮਾਰੀ ਜੀ।
ਕੱਪੜੇ ਕੁੱਪੜੇ ਦੱਸ ਰਹੇ ਸੀ ਵੀ ਕੱਪੜੇ ਕੁੱਪੜੇ ਪਾੜਤੇ।
ਹਾਂ, ਕੱਪੜੇ ਪਾੜ ਤੇ ਜੀ, ਕੁੜਤਾ ਪਜਾਮਾ ਤੇ ਦਮਾਲਾ ਬੰਨ੍ਹਿਆ ਹੋਇਆ ਸੀਗਾ ਜੀ।
ਠੀਕ ਹੈ। ਕੋਈ ਪੈਸੇ ਵਗੈਰਾ ਦੀ ਲੁੱਟ ਹੋਈ ਕੋਈ?
ਨਾ, ਪੈਸੇ ਵੀ ਲੈ ਗਏ ਜੀ।
ਪੈਸੇ ਵੀ ਲੈ ਗਏ। ਕਿੰਨੇ ਕੁ ਪੈਸੇ ਸੀਗੇ?
ਹਾਂ ਜੀ, ਪੈਸਾ ਹੈਗਾ ਜੀ, ਅਖੰਡ ਪਾਠ ਦੇ ਪੈਸੇ ਸੀ।
ਅਖੰਡ ਪਾਠ ਸਾਹਿਬ ਦੇ ਪੈਸੇ।
ਹਾਂਜੀ।
ਠੀਕ ਹੈ। ਤੇ ਹੋਰ ਮਤਲਬ ਕੀ ਤੁਹਾਡਾ ਕੀ ਕੀ ਮਤਲਬ ਸਮਾਨ ਲੁੱਟਿਆ ਗਿਆ?
ਮੇਰੇ ਕੋਲ ਪੈਸੇ ਸੀ, ਅੱਜ ਮੋਟਰਸਾਈਕਲ ਲੁੱਟਿਆ ਗਿਆ ਮੇਰਾ।
ਇੱਕ ਮੋਟਰਸਾਈਕਲ ਲੁੱਟਿਆ ਗਿਆ।
ਹਾਂ ਜੀ।
ਕਿੰਨਾ ਨੰਬਰ ਸੀਗਾ, ਉਹ ਵੀ ਤਾਂ ਸਾਂਝਾ ਕਰ ਦਿਓ, ਕਈ ਵਾਰੀ ਕਿਸੇ ਨੂੰ ਮਿਲ ਜਾਂਦਾ ਹੈਗਾ।
ਹਾਂ, ਮੋਟਰ ਨੰਬਰ ਸੀਗਾ PB 13 ਜੀ ਅਤੇ 48023, 4807 ਜੀ।
4807।
ਹਾਂ ਜੀ।
ਠੀਕ ਹੈ। ਕੀ ਮਤਲਬ ਅਪੀਲ ਕਰੋਗੇ ਲੋਕਾਂ ਨੂੰ, ਜੇਕਰ ਕਿਤੇ ਮੋਟਰਸਾਈਕਲ ਮਿਲਦਾ ਹੈਗਾ ਤਾਂ ਤੁਹਾਨੂੰ ਕਿਹੜੇ ਨੰਬਰ 'ਤੇ ਸੰਪਰਕ ਕਰਨ?
ਹਾਂ, ਮੇਰਾ ਨੰਬਰ ਆ ਜੀ 84274 ਜੀ 67437 ਜੀ।
ਠੀਕ ਹੈ। ਮੋਟਰਸਾਈਕਲ ਕਿਹੜਾ ਸੀਗਾ, ਉਹ ਵੀ ਦੱਸ ਦਿਓ।
ਸਪਲੈਂਡਰ ਸੀਗਾ ਮੋਟਰਸਾਈਕਲ ਜੀ।
ਸਪਲੈਂਡਰ ਮੋਟਰਸਾਈਕਲ ਜੀ। ਕਿਹੜੀ ਜਗ੍ਹਾ 'ਤੇ, ਮਤਲਬ ਸਹੀ ਦੱਸ ਦਿਓ ਮਾੜਾ ਜਿਹਾ, ਲੋਕੇਸ਼ਨ ਕਿਹੜੀ ਸੀ ਉਹ?
ਹਾਂ ਜੀ। ਅਤੇ ਉਹ ਲੋਕੇਸ਼ਨ ਹੈ ਜਿਹੜੀ ਆਪਾਂ ਗਊਸ਼ਾਲਾ ਤੋਂ ਕੱਚੀ ਪਹੀ ਜਾਂਦੇ ਹਾਂ ਜੀ।
ਗਊਸ਼ਾਲਾ ਤੋਂ ਕੱਚੀ ਪਈ ਹੈ।
ਹਾਂ, ਟਰੱਕ ਯੂਨੀਅਨ ਵਾਲਾ ਜੀ।
ਟਰੱਕ ਯੂਨੀਅਨ ਲਾਗੇ।
ਟਰੱਕ ਯੂਨੀਅਨ ਵਾਲਾ ਜਿਹੜਾ ਸੂਆ ਗਾ ਜੀ।
ਠੀਕ ਹੈ।
ਹਾਂ, ਉੱਥੇ ਜੀ।
ਉੱਥੇ।
ਹਾਂ ਜੀ, ਗੱਡੀ ਦੀ ਲਾਈਨ ਜੀ।
ਗੱਡੀ ਲੈਂਦੇ।
ਹਾਂ ਜੀ।
ਠੀਕ ਹੈ। ਮਤਲਬ ਤੁਹਾਡਾ ਨੰਬਰ ਇੱਕ ਵਾਰੀ ਫਿਰ ਬੋਲ ਦਿਓ, ਜੇਕਰ ਕੋਈ ਕਿਸੇ ਨੂੰ ਮਿਲਦਾ ਤੁਹਾਡਾ ਮੋਟਰਸਾਈਕਲ ਨੰਬਰ।
84274 ਜੀ 67437 ਜੀ।
ਠੀਕ ਹੈ। ਮੋਟਰਸਾਈਕਲ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਮੋਟਰਸਾਈਕਲ 4807 ਜੀ।
4807। ਮੂਹਰੇ ਕਿੰਨਾ PB?
ਹਾਂ ਜੀ। PB 23 ਜੀ R 4807 ਜੀ।
PB 23 R 4807।
ਹਾਂ ਜੀ, ਸਪਲੈਂਡਰ ਸੀਗਾ ਜੀ।
ਕਿਹੜਾ ਮੋਟਰਸਾਈਕਲ ਸੀ ਆਪਣਾ?
ਠੀਕ ਹੈ।
ਹਾਂ ਜੀ, ਸਪਲੈਂਡਰ ਪਲੱਸ।
ਕੀ ਮਤਲਬ ਪ੍ਰਸ਼ਾਸਨ ਨੂੰ ਕੀ ਬੇਨਤੀ ਕਰਦੇ ਹੋ?
ਪ੍ਰਸ਼ਾਸਨ ਤੋਂ ਬੇਨਤੀ ਮਤਲਬ ਵੀ ਜਿੰਨੀ ਮਦਦ ਹੋਵੇ ਕਰੋ ਮੇਰੀ ਮੋਟਰਸਾਈਕਲ ਦੀ।
ਠੀਕ ਹੈ। ਹਾਂਜੀ ਵੀਰੇ।
ਅਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਮੇਰੀ ਜੀ ਵੀ ਮੇਰੀ ਮਦਦ ਕੀਤੀ ਹੈ, ਮੋਟਰਸਾਈਕਲ ਮੇਰਾ ਅਤੇ ਲੱਭਣ ਦੀ ਕੋਸ਼ਿਸ਼ ਕਰਨ ਜੀ। ਅਤੇ ਮੈਂ ਤਾਂ ਕਿਸ਼ਤਾਂ 'ਤੇ ਮੋਟਰਸਾਈਕਲ ਲਿੱਤਾ ਸੀਗਾ ਜੀ।
ਠੀਕ ਹੈ।
ਅਤੇ ਅਖੰਡ ਪਾਠ ਦੇ ਰੌਲਾ ਲਾ ਕੇ ਕਿਸ਼ਤ ਭਰਦਾ ਜੀ।
ਹੂੰ।
ਅਤੇ ਇਹਨਾਂ ਨੂੰ ਬੇਨਤੀ ਆ ਵੀ ਨਸ਼ਿਆਂ ਦੇ ਉਹ ਕਰਨ ਜੀ, ਨਸ਼ੇੜੀਆਂ 'ਤੇ ਨੱਥ ਪਾਉਣ।
ਕੱਲ੍ਹ ਫੋਨ।
ਹਾਂ ਜੀ।
ਠੀਕ ਹੈ।
ਅਤੇ ਮੈਂ ਰਿਪੋਰਟ, ਹਾਂ, ਰਿਪੋਰਟ ਸੁਨਾਮ ਲਿਖਿਆ ਤੀ ਦਾਣਾ ਮੰਡੀ ਥਾਣੇ 'ਚ ਜੀ, ਸਿਟੀ 'ਚ।
ਜਿਹੜੇ ਇਸ ਤਰ੍ਹਾਂ ਲੁੱਟਾਂ ਉਹ ਕਰਦੇ ਨੇ। ਠੀਕ ਹੈ।
ਹਾਂ ਜੀ।
ਕੀ ਕਹਿੰਦੇ ਫਿਰ ਉਹਨੂੰ ਮੋਟਰਸਾਈਕਲ ਵਾਲੇ?
ਅਤੇ ਉਹਨਾਂ ਨੇ ਰਿਪੋਰਟ ਲਿਖ ਲਈ, ਉਹਨਾਂ ਨੇ ਮੈਨੂੰ 12 ਵਜੇ ਆਖਿਆ ਸੀਗਾ ਜੀ, ਕਹਿੰਦੇ 12 ਵਜੇ ਆ ਜਿਓ।
12 ਵਜੇ ਬੁਲਾਇਆ ਮਤਲਬ ਅੱਜ ਤੁਹਾਨੂੰ।
ਹਾਂ, ਬੁਲਾਇਆ ਜੀ।
ਠੀਕ ਹੈ। ਕੀ ਲੱਗਦਾ, ਉਮੀਦ ਹੈਗੀ ਆ ਕੋਈ ਮੋਟਰਸਾਈਕਲ ਮਿਲਣ ਦੀ?
ਉਮੀਦ ਤਾਂ ਦੇਖੋ ਜੀ ਹੁਣ ਪ੍ਰਸ਼ਾਸਨ 'ਤੇ ਹੋਇਆ ਜੀ, ਜੇ ਹੈਲਪ ਕਰਨਗੇ।
ਠੀਕ।
ਹਾਂ ਜੀ।
ਠੀਕ ਹੈ।
ਹਾਂ ਜੀ।